ਜਿਹੜਾ ਜੈਤੋ ਦਾ ਮੋਰਚਾ ਹੈ, ਇਹ ਸਿੱਖ ਕੌਮ ਦਾ ਮਨੁੱਖੀ ਅਧਿਕਾਰਾਂ ਦਾ ਸਭ ਤੋਂ ਵੱਡਾ ਮੋਰਚਾ ਹੈ। ਤੇ ਇਸ ਮੋਰਚੇ ਨੂੰ ਸਾਨੂੰ ਕਾਫੀ ਮਤਲਬ ਕਿ ਬੇਨਤੀਆਂ ਆਈਆਂ, ਖਾਸ ਕਰਕੇ ਸ਼ੁਰੂਆਤ ਸਰਦਾਰ ਇੰਦਰਜੀਤ ਸਿੰਘ ਬੱਲ ਕੈਨੇਡਾ ਇਹਨਾਂ ਨੇ ਕੀਤੀ ਆ। ਇਹਨਾਂ ਨੇ ਸੋਚਿਆ ਵੀ ਆਪਾਂ ਇਹ ਕਾਰਜ ਜਿਹੜਾ ਕਰਨਾ ਹੈਗਾ ਤੇ ਤੁਸੀਂ ਫਾਊਂਡੇਸ਼ਨ ਵੱਲੋਂ ਆਪਾਂ ਸਾਰੇ ਰਲ ਮਿਲ ਕੇ ਕਰੀਏ। ਤੇ ਅਸੀਂ ਫਿਰ ਮਹਾਰਾਣੀ ਨਾਲ ਸੰਪਰਕ ਕੀਤਾ ਤੇ ਮਹਾਰਾਣੀ ਨੇ ਵੀ ਬਹੁਤ ਇਹਦੇ ਲਈ ਮਤਲਬ ਕਿ ਦਿਲਚਸਪੀ ਦਿਖਾਈ ਵੀ ਆਪਾਂ ਨੂੰ ਜਿਹੜੇ ਜਿਹੜੇ ਉਸ ਟਾਈਮ ਜੈਤੋ ਦੇ ਵਿੱਚ, ਜੈਤੋ ਮੋਰਚੇ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਜਿਨ੍ਹਾਂ ਨੇ ਲੜਾਈ ਲੜੀ, ਕਈ ਸ਼ਹੀਦ ਹੋ ਗਏ, ਕਈਆਂ ਦੀਆਂ ਜ਼ਮੀਨਾਂ ਨਿਲਾਮ ਹੋਈਆਂ ਤੇ ਕਾਫੀ ਕੁਛ ਹੋਇਆ ਉਸ ਟਾਈਮ। ਤੇ ਉਹਦੇ ਸੰਬੰਧ ਦੇ ਵਿੱਚ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਵੱਲੋਂ ਅਸੀਂ ਇਹ ਉਪਰਾਲਾ ਕੀਤਾ ਮਹਾਰਾਣੀ ਨਾਭਾ ਪਰਿਵਾਰ ਨੂੰ ਸਾਰਿਆਂ ਨੂੰ ਨਾਲ ਲੈ ਕੇ, ਜਿਹਦੇ ਵਿੱਚ ਕੈਨੇਡਾ, ਅਮਰੀਕਾ, ਇੰਗਲੈਂਡ, ਮਤਲਬ ਕਿ ਜਿੰਨੇ ਵੀ ਦੇਸ਼ ਹੈਗੇ, ਆਸਟ੍ਰੇਲੀਆ ਵਗੈਰਾ, ਸਾਰਿਆਂ ਤੋਂ ਸਿੱਖ ਸੰਗਤ ਹੈ ਜਿਹੜੀ ਉਹ ਉੱਥੋਂ ਦੇ ਨਾਮਵਰ ਸੱਜਣ ਪਹੁੰਚ ਰਹੇ ਹੈ।
ਅਤੇ ਅਸੀਂ ਕੋਸ਼ਿਸ਼ ਹੈ ਸਾਡੀ ਵੀ ਇਹ ਜਿਹੜਾ 100 ਸਾਲਾ ਸ਼ਤਾਬਦੀ ਦਿਵਸ ਹੈਗਾ, ਸਾਡਾ ਕੋਈ ਕੰਪੀਟੀਸ਼ਨ ਨਹੀਂ। ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ SGPC ਵੀ 21 ਤਰੀਕ ਨੂੰ ਸਮਾਪਤੀ ਕਰ ਰਹੀ ਹੈ। ਸਾਡਾ ਆਪ ਜੀ ਦੀ ਬਹੁਤ ਤਾਲਮੇਲ ਹੈਗਾ। ਅਤੇ ਪਹਿਲੇ ਦਿਨ ਮੈਂ ਤੁਹਾਨੂੰ ਦੱਸ ਦੇਵਾਂ ਵੀ ਜਿਹੜਾ 24 ਦਾ ਹੋਏਗਾ, ਉਹਦੇ ਵਿੱਚ ਹਰਜਿੰਦਰ ਸਿੰਘ ਧਾਮੀ ਉਹਦੀ ਸ਼ੁਰੂਆਤ ਕਰਨਗੇ SGPC ਵੱਲੋਂ। ਅਤੇ ਦੂਸਰਾ ਮਤਲਬ ਕਿ ਦੂਸਰਾ ਦਿਨ ਸਾਡੇ ਕੋਲੇ ਕੁਲਤਾਰ ਸਿੰਘ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ, ਸਾਡੇ ਮਹਿਮਾਨ ਹੋਣਗੇ ਅਤੇ ਨਾਲ ਜਿਹੜਾ ਸਿੰਘ ਸਾਹਿਬਾਨ ਗਿਆਨੀ ਰਘਵੀਰ ਸਿੰਘ, ਉਹ ਸਾਰੀ ਪ੍ਰਧਾਨਗੀ ਉਹ ਕਰਨਗੇ।
2 ਦਿਨ ਦਾ ਹੋਊਗਾ?
ਇਹ ਦੋ ਦਿਨ ਦਾ ਹੋਏਗਾ। ਅਤੇ ਨਾਲ ਸਾਡੇ ਕੋਲੇ ਪ੍ਰੋਫੈਸਰ ਯੂਨੀਵਰਸਿਟੀ ਦੇ, ਪੰਜਾਬ ਯੂਨੀਵਰਸਿਟੀ ਦੇ ਪ੍ਰੋਫੈਸਰ ਜੁੜੇ ਹੋਏ ਆ। ਪਹਿਲਾਂ ਬੱਚਿਆਂ ਦਾ ਸਾਰਾ ਉਹ ਟੈਸਟ ਵਗੈਰਾ ਵੀ ਰੱਖਿਆ ਸੀ। ਇੱਥੇ ਤਿੰਨ ਕਿਤਾਬਾਂ ਗੁਰਮੇਲ ਸਿੰਘ ਹੋਰਾਂ ਨੇ ਬਹੁਤ ਮਿਹਨਤ ਕਰਕੇ ਅਤੇ ਅਸੀਂ ਤਿੰਨ ਕਿਤਾਬਾਂ ਵੀ ਤਿਆਰ ਕੀਤੀਆਂ ਨੇ। ਮਤਲਬ ਕਿ ਜਿੰਨਾ ਜੈਤੋ ਦਾ ਜਿਹੜਾ ਖਾਲੜਾ ਸੀ, ਵੱਖ ਵੱਖ ਥਾਂ 'ਤੇ ਖਿੰਡਿਆ ਪਿਆ ਸੀ, ਅਸੀਂ ਉਹਨੂੰ ਇੱਕ ਕਿਤਾਬ 'ਚ ਇਕੱਠਾ ਕਰਨ ਦਾ ਉਪਰਾਲਾ ਕੀਤਾ। ਇਹ ਗਿਆਨ ਸਿੰਘ ਸੰਧੂ ਹੋਰਾਂ ਦੀ ਸੋਚ ਹੈ। 24 ਤੇ 25 ਫਰਵਰੀ ਮਤਲਬ ਕਿ ਸਾਡਾ ਇਹ ਪ੍ਰੋਗਰਾਮ ਹੋਊਗਾ। 10 ਵਜੇ ਤੋਂ ਸ਼ੁਰੂ ਹੋਏਗਾ ਅਤੇ ਸਮਾਪਤੀ 5 ਕੁ ਵਜੇ ਨਾਲ ਇਹਦੀ ਸਮਾਪਤੀ ਹੋਇਆ ਕਰੇਗੀ। ਦੋਵੇਂ ਦਿਨ ਦੇਸ਼ ਵਿਦੇਸ਼ ਦੀ ਸਿੱਖ ਸੰਗਤ ਇੱਥੇ ਪਹੁੰਚੇਗੀ। ਇਹ ਆਪਣਾ PPS Punjab public school Nabha, ਜਿਹੜਾ ਮਹਾਰਾਜਾ ਪ੍ਰਤਾਪ ਸਿੰਘ ਨੇ, ਐਡੇ ਦਾਨੀ ਸੱਜਣ ਸੀ, ਮਤਲਬ ਕਿ ਉਸ ਟਾਈਮ ਗੌਰਮੈਂਟ ਨੂੰ ਡੋਨੇਟ ਕਰਤਾ ਸੀ। ਅਤੇ ਅਸੀਂ ਇਹਦਾ ਕਾਰਜ ਜਿਹੜਾ ਉਹ PPS Nabha ਦੇ ਵਿੱਚ ਕਰਾਂਗੇ। ਅਸੀਂ ਹੀਰਾ ਮਹਿਲ ਦੇ ਵਿੱਚ ਅਰਦਾਸ ਕਰਕੇ ਇੱਥੋਂ ਆਗਿਆ ਲੈ ਕੇ ਇਹਦੀ ਜਿਹੜੀ ਸ਼ੁਰੂਆਤ ਹੈ ਉਹ ਮਹਾਰਾਣੀ ਪ੍ਰੀਤੀ ਸਿੰਘ ਨਾਭਾ ਇਹਦੀ ਆਰੰਭਤਾ ਕਰਨਗੇ। ਅਤੇ ਗਿਆਨ ਸਿੰਘ ਸੰਧੂ ਬਾਰੇ ਮੈਂ ਤੁਹਾਨੂੰ ਦੱਸਾਂ ਵੀ ਗਿਆਨ ਸਿੰਘ ਸੰਧੂ ਕੈਨੇਡਾ ਦੇ ਉੱਘੇ ਵਿਦਵਾਨ ਲੇਖਕ ਨੇ ਅਤੇ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਫਾਊਂਡੇਸ਼ਨ ਚੱਲ ਰਹੀ ਹੈ। ਅਤੇ ਅਸੀਂ ਹੋਰ ਵੀ ਕਾਫੀ ਕੁਛ ਫਾਊਂਡੇਸ਼ਨ ਵੱਲੋਂ ਕੀਤਾ ਜਾ ਰਿਹਾ ਹੈ। ਉਹਦੇ ਵਿੱਚ ਪਹਿਲਾਂ ਅਸੀਂ ਮਹਾਰਾਜਾ ਰਿਪੁਦਮਨ ਸਿੰਘ ਨਾਭਾ ਦੀ ਤਸਵੀਰ ਹੈ ਜਿਹੜੀ, ਉਹ ਵੀ ਕੇਂਦਰੀ ਅਜਾਇਬ ਘਰ ਦੇ ਵਿੱਚ ਅਸੀਂ ਪਹਿਲਾਂ ਸੁਸ਼ੋਭਿਤ ਕਰਵਾਈ ਹੈ ਮਹਾਰਾਣੀ ਜੀ ਨਾਲ ਲੱਗ ਕੇ। ਅਤੇ ਇਸੇ ਤਰ੍ਹਾਂ ਦੀਆਂ ਸੇਵਾਵਾਂ ਸਾਡੀ ਫਾਊਂਡੇਸ਼ਨ ਹੈ ਜਿਹੜੀ ਅਸੀਂ ਉਹ ਕਰਦੇ ਹਾਂ। ਅਤੇ ਇਹਦੇ ਜਿੰਨਾ ਵੀ ਕੋਈ ਖਰਚਾ ਆਏਗਾ, ਉਹ ਅਸੀਂ ਸਪੋਂਸਰ ਜਿਹੜੀ ਉਹ ਸਾਡੀ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਕਰੇਗੀ। ਅਤੇ ਨਾਲ ਨਾਭੇ ਪਰਿਵਾਰ ਨੂੰ ਲੈ ਕੇ, ਬਾਲ ਸਾਹਿਬ ਹੋਰਾਂ ਨੂੰ, ਸਾਰੇ ਦੇਸ਼ ਵਿਦੇਸ਼ ਦੀ ਸਿੱਖ ਸੰਗਤ ਨੂੰ ਨਾਲ ਲੈ ਕੇ ਇਹ ਸਾਰਾ ਕਾਰਜ ਸਾਂਝੇ ਰੂਪ 'ਚ ਹੋਏ। ਜੈਤੋ ਦੇ ਮੋਰਚਾ ਜਦੋਂ ਮਹਾਰਾਜਾ ਰਿਪੁਦਮਨ ਸਿੰਘ ਨਾਭਾ ਨੂੰ 1930 ਦੇ ਵਿੱਚ ਜਲਾਵਤਨ ਕੀਤਾ ਗਿਆ, ਤਾਂ ਜਲਾਵਤਨ ਉਹਨਾਂ ਨੂੰ ਇਸ ਕਰਕੇ ਕੀਤਾ ਗਿਆ ਸੀ ਵੀ ਜੋ ਉਹਨਾਂ ਨੇ ਰਹੁ ਰੀਤਾਂ ਅਪਣਾਈਆਂ ਗੱਦੀ ਲੈਣ ਵਾਸਤੇ, ਉਹ ਸਿੱਖ ਧਰਮ ਦੇ ਨਾਲ ਸੰਬੰਧਿਤ ਸੀ।
ਇਸ ਕਰਕੇ ਉਸ ਟਾਈਮ ਉਹਨਾਂ 'ਤੇ ਦੇਸ਼ ਧਰੋਹੀ ਧਾਰਾਵਾਂ ਲਾ ਕੇ ਉਹਨਾਂ ਨੂੰ ਜਲਾਵਤਨ ਕੀਤਾ ਗਿਆ। ਅਤੇ ਫਿਰ 1923 ਦੇ ਵਿੱਚ ਹੌਲੀ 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 ਜਿਹੜਾ ਇਹ ਮੋਰਚਾ ਇਹ SGPC ਵੱਲੋਂ ਲੱਗਿਆ ਅਤੇ ਨਾਲ ਪੂਰੀ ਸੰਗਤ ਵੱਲੋਂ, ਫਿਰ ਪੰਜਾਬ ਦੇ ਸਾਰੇ ਲੋਕਾਂ ਵੱਲੋਂ, ਅਤੇ ਬਹੁਤ ਭਖਦਾ ਗਿਆ। ਬਹੁਤ ਲੰਮਾ ਮੋਰਚਾ ਚੱਲਿਆ ਹੈਗਾ ਜੈਤੋ ਦਾ ਮੋਰਚਾ। ਅਤੇ ਇਹਦਾ ਸੰਬੰਧ ਮਹਾਰਾਜਾ ਰਿਪੁਦਮਨ ਸਿੰਘ ਤੋਂ ਸ਼ੁਰੂ ਹੁੰਦਾ ਹੈਗਾ ਹੈ। ਅਤੇ ਉਸ ਤੋਂ ਬਾਅਦ ਇਹਦੀ ਕਹਾਣੀ ਕਈ ਪੜਾਵਾਂ 'ਚ ਬਦਲ ਵੀ ਜਾਂਦੀ ਹੈ, ਅਤੇ ਪਰ ਇਹ ਆਲੇ ਦੁਆਲੇ ਮਹਾਰਾਜਾ ਰਿਪੁਦਮਨ ਸਿੰਘ ਨਾਭਾ ਦੇ ਦੁਆਲੇ ਘੁੰਮਦਾ ਹੈ। ਉਹ ਕਿਉਂ ਘੁੰਮਦਾ? ਕਿਉਂਕਿ ਮਹਾਰਾਜਾ ਰਿਪੁਦਮਨ ਸਿੰਘ ਨਾਭਾ ਇੱਕ ਸੱਚੇ ਸੁੱਚੇ ਅਤੇ ਇੱਕ ਮਹਾਨ ਰਾਜੇ ਸੀ, ਜਿਨ੍ਹਾਂ ਨੇ ਈਨ ਨਹੀਂ ਮੰਨੀ, ਪਰ ਆਪਣੇ ਆਪ ਨੂੰ ਉਹਨਾਂ ਨੇ ਕੁਰਬਾਨ ਕਰ ਲਿਆ।
ਮੈਂ ਸਮਝਦਾ ਅੱਜ ਦਾ ਇਹ ਬੜਾ ਇਤਿਹਾਸਕ ਦਿਨ ਹੈ ਜੀ। ਜਿਸ ਮਹਿਲ ਦੇ ਵਿੱਚ ਆਪਾਂ ਬੈਠੇ ਹਾਂ, ਇਸੇ ਮਹਿਲ ਦੇ ਵਿੱਚੋਂ ਹੀ ਮਹਾਰਾਜਾ ਰਿਪੁਦਮਨ ਸਿੰਘ, ਜੋ ਸਿੱਖ ਕੌਮ 'ਚ ਬਹੁਤ ਹੀ ਸਤਿਕਾਰਤ ਮਹਾਰਾਜਾ ਨੇ, ਇਹਨਾਂ ਦੇ ਵਿੱਚੋਂ ਹੀ ਮੈਨੂੰ ਦੱਸਿਆ ਗਿਆ ਅੱਜ ਮਹਾਰਾਣੀ ਸਾਹਿਬਾ ਵੱਲੋਂ ਕਿ ਇੱਥੋਂ ਹੀ ਅਰੈਸਟ ਹੋਈ ਸੀ। ਤੇ ਮੈਂ ਉਹਨਾਂ ਦੀ ਪ੍ਰੈਜ਼ੈਂਸ ਫੀਲ ਕਰ ਰਿਹਾ, ਮੈਂ ਉਹਨਾਂ ਨੂੰ ਮਹਿਸੂਸ ਕਰ ਰਿਹਾ ਕਿ ਉਹ ਜਿਵੇਂ ਸਾਡੇ ਨਾਲ ਹੀ ਆ। ਬੇਸ਼ੱਕ ਇਸ ਗੱਲ ਨੂੰ ਬਹੁਤ ਸਾਲ ਲੰਘ ਗਏ ਨੇ, 100 ਵਰ੍ਹੇ ਤੋਂ ਵੀ ਉੱਤੋਂ ਦੀ ਗੱਲ ਹੋ ਗਈ ਹੈ, ਪਰ ਫਿਰ ਵੀ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ। ਜਦੋਂ ਅਸੀਂ ਉਹਨਾਂ ਮਹਾਨ ਲੋਕਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੀਆਂ ਕੁਰਬਾਨੀਆਂ ਨੂੰ, ਉਹ ਸਾਡਾ ਵਿਰਸਾ ਹੈ, ਸਾਡਾ ਕਲਚਰ ਹੈ, ਸਾਡਾ ਇਤਿਹਾਸ ਹੈ, ਜਿਸ 'ਤੇ ਅਸੀਂ ਮਾਣ ਕਰਦੇ ਹਾਂ। ਔਰ ਮੈਂ ਪਿਛਲੇ 50 ਸਾਲ ਤੋਂ ਕੈਨੇਡਾ ਦੇ ਵਿੱਚ ਰਹਿ ਰਿਹਾ ਜੀ। ਮੈਂ ਫਾਰਮਰ ਪ੍ਰੈਜ਼ੀਡੈਂਟ ਹਾਂ ਵਰਲਡ ਸਿੱਖ ਆਰਗੇਨਾਈਜੇਸ਼ਨ ਦਾ। ਸਰਦਾਰ ਗਿਆਨ ਸਿੰਘ ਜੀ ਸੰਧੂ ਸਾਡੇ ਪਹਿਲੇ ਪ੍ਰੈਜ਼ੀਡੈਂਟ ਸਨ। ਤੇ ਅਸੀਂ ਪਿਛਲੇ ਬਹੁਤ ਸਾਰੇ ਸਾਲਾਂ ਤੋਂ, ਤਕਰੀਬਨ 40 ਵਰ੍ਹਿਆਂ ਤੋਂ ਇਹੋ ਜਿਹੇ ਜਿਹੜੇ ਹਿਊਮਨ ਰਾਈਟਸ ਇਸ਼ੂਜ਼ ਨੇ, ਉਹਨਾਂ 'ਤੇ ਕੰਮ ਕਰ ਰਹੇ ਹਾਂ ਕੈਨੇਡਾ ਦੇ ਵਿੱਚ। ਜਦੋਂ ਪਿਛਲੇ ਸਾਲ ਮੈਂ ਆਇਆ ਤੇ ਮਹਾਰਾਣੀ ਸਾਹਿਬਾ, ਮਹਾਰਾਜਾ ਸਾਹਿਬ, ਇਹਨਾਂ ਦੇ ਪਰਿਵਾਰ ਨੂੰ ਮਿਲਣ ਦਾ ਮੌਕਾ ਮਿਲਿਆ। ਪਹਿਲਾਂ ਮਸਤੂਆਣਾ ਸਾਹਿਬ ਤੇ ਫਿਰ ਜਿਸ ਦਿਨ ਤਸਵੀਰ ਲਗਾਈ ਗਈ ਮਹਾਰਾਜਾ ਰਿਪੁਦਮਨ ਸਿੰਘ ਜੀ ਦੀ, ਉਸ ਦਿਨ ਵੀ ਸਾਡੇ ਘਰ ਇਹ ਆਏ, ਬੜਾ ਅੱਛਾ ਲੱਗਾ ਸਾਨੂੰ। ਧੰਨਵਾਦ ਇਹਨਾਂ ਦਾ। ਉੱਥੇ ਬੈਠ ਕੇ ਵੀ ਮੀਟਿੰਗ ਹੋਈ, ਵਿਚਾਰ ਵਟਾਂਦਰਾ ਹੋਇਆ ਕਿ 100 ਵਰ੍ਹਾ ਹੋ ਗਿਆ ਹੈ ਜੈਤੋ ਦੇ ਮੋਰਚਿਆਂ ਦਾ। ਬਹੁਤ ਵੱਡਾ ਇਤਿਹਾਸ ਹੈ ਜੀ। ਸਿੱਖ ਗੁਰਦੁਆਰਾ ਸੁਧਾਰ ਮੂਵਮੈਂਟ ਜਿਹੜੀ ਚੱਲੀ ਸੀ, ਕੁਰਬਾਨੀਆਂ ਪਰ ਹੈ ਸ਼ਾਂਤੀਪੂਰਵਕ ਉਹਨਾਂ ਨੇ ਕਰਨਾ ਸੀ। ਉਹਦੇ ਵਿੱਚੋਂ ਹੀ ਜਦੋਂ ਅਰੈਸਟ ਹੋ ਗਏ ਮਹਾਰਾਜਾ ਰਿਪੁਦਮਨ ਸਿੰਘ ਜੀ, ਉਸ ਰੋਸ ਵਜੋਂ ਸਿੱਖ ਕੌਮ ਨੇ ਮੋਰਚੇ ਲਾਏ। ਔਰ ਉਹ ਮੋਰਚੇ ਦਾ ਜਿਹੜਾ ਤੀਜਾ ਪੜਾਅ ਸੀ, ਉਹ ਜੈਤੋ ਦੇ ਵਿੱਚ ਸੀ। ਜੈਤੋ ਉਸ ਸਮੇਂ ਨਾਭਾ ਰਿਆਸਤ ਦਾ ਇੱਕ ਅਹਿਮ ਸ਼ਹਿਰ ਸੀ ਔਰ ਸਾਰੇ ਪੰਜਾਬ ਚੋਂ, even the part of Pakistan ਜਿਹੜਾ, ਉਹ ਵੀ ਉੱਥੋਂ ਵੀ, ਜਿੱਥੋਂ ਲਾਇਲਪੁਰ ਦੇ ਵਿੱਚੋਂ ਤੇ ਉਹ ਮਿੰਟਗੁਮਰੀ ਦੇ ਵਿੱਚੋਂ, ਈਵਨ ਸਿੰਧ ਤੱਕ ਵੀ ਲੋਕ ਜਥੇ ਇੱਥੇ ਆਉਂਦੇ ਸਨ। ਸ਼ਾਂਤਮਈ ਤਰੀਕੇ ਦੇ ਨਾਲ ਉਹਨਾਂ ਤੇ ਡਾਂਗਾਂ ਵਰਸਾਈਆਂ ਜਾਂਦੀਆਂ ਸੀ, ਉਹ ਜਾਪ ਕਰਦੇ ਸਨ, ਉਹ ਕੁੱਟਮਾਰ ਕੀਤੀ ਜਾਂ ਕਈ ਸ਼ਹਾਦਤਾਂ ਵੀ ਹੋ ਗਈਆਂ।
100 ਸਾਲ ਬਾਅਦ ਅਸੀਂ ਇਹ ਡਿਸਾਈਡ ਕੀਤਾ ਹੈ ਪਰਿਵਾਰ ਦੇ ਨਾਲ, ਰਾਇਲ ਫੈਮਿਲੀ ਦੇ ਨਾਲ ਮਿਲ ਕੇ ਕਿ ਅਸੀਂ ਉਹਨਾਂ ਨੂੰ ਯਾਦ ਕਰੀਏ ਸ਼ਹੀਦਾਂ ਨੂੰ, ਤੇ ਉਹਨਾਂ ਪਰਿਵਾਰਾਂ ਨੂੰ ਜਿਹੜੀ ਉਹਨਾਂ ਦੀ ਅੱਗੇ ਅੰਸ਼ ਵੰਸ਼ ਹੈ, ਜਿਨ੍ਹਾਂ ਨੇ ਯੋਗਦਾਨ ਪਾਇਆ ਹੈ ਇਹ ਹਿਊਮਨ ਰਾਈਟਸ ਦੇ ਇਸ ਵੱਡੀ ਮੂਵਮੈਂਟ ਵਿੱਚ, ਉਹਨਾਂ ਨੂੰ ਸੱਦਾ ਪੱਤਰ ਦਈਏ ਸਾਰੀ ਦੁਨੀਆ 'ਚੋਂ, ਪੰਜਾਬ 'ਚੋਂ, ਅਮਰੀਕਾ, ਕੈਨੇਡਾ 'ਚੋਂ, ਜਿੱਥੇ ਜਿੱਥੇ ਵੀ ਜਾ ਕੇ ਸਿੱਖ ਵਸੇ ਨੇ, ਤਾਂ ਕਿ ਇਸ ਪਰਿਵਾਰ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ। ਇਹ ਪਰਿਵਾਰ ਵੀ ਮਹਿਸੂਸ ਕਰਦਾ ਹੈ ਕਿ ਸਾਡੇ ਵੱਡੇ ਵਡੇਰਿਆਂ ਦੀ ਜਦੋਂ ਅਰੈਸਟ ਹੋਈ ਸੀਗੀ, ਅਰੈਸਟ ਵਾਸ ਟੋਟਲੀ ਇਲੀਗਲ ਹੋਈ ਸੀਗੀ, ਉਹਨਾਂ ਨੂੰ ਇੱਥੋਂ ਵੈਸੇ ਹੀ ਚੱਕ ਕੇ ਲੈ ਗਏ ਇਸ ਮਹੱਲ ਦੇ ਵਿੱਚੋਂ ਜਿੱਥੇ ਆਪਾਂ ਬੈਠੇ ਹਾਂ। ਇਹ ਇਹਨਾਂ ਦੀ ਇਹ ਦਿਲ ਦੀ ਮਨਸ਼ਾ ਸੀ, ਇਹ ਤਮੰਨਾ ਹੈ ਕਿ ਅਸੀਂ ਉਹਨਾਂ ਦਾ ਸਤਿਕਾਰ ਕਰੀਏ ਜਿਹਨਾਂ ਦੀ ਅੰਸ਼ ਵੰਸ਼ ਹੈ। ਜਿੱਥੋਂ ਤੱਕ ਵੀ ਅਸੀਂ ਅਪਰੋਚ ਕਰਾਂਗੇ through you, through media, papers ਦੇ ਰਾਹੀਂ, ਟੈਲੀਵਿਜ਼ਨ ਤੇ ਅਖਬਾਰਾਂ ਦੇ ਰਾਹੀਂ ਕਿ ਉਹਨਾਂ ਤੱਕ ਅਪਰੋਚ ਕੀਤੀ ਜਾਵੇ। ਜਿੰਨੇ ਵੀ ਪਰਿਵਾਰ ਪਹੁੰਚ ਸਕੇ ਸਾਡੇ ਕੋਲ, ਉਹਨਾਂ ਨੂੰ ਇਸ ਰਾਇਲ ਫੈਮਿਲੀ ਵੱਲੋਂ ਸਨਮਾਨਿਤ ਕੀਤਾ ਜਾਵੇਗਾ।
भी जैतो मोर्चे की बात आती है, मेरे पास शब्द कम पड़ जाते हैं, कैसे बोलें। जैसा जितना मुझे जैतो मोर्चे के बारे में पता पड़ता जा रहा था, उतना ही उन लोग जो शहीद हुए हैं उनके बारे में जानने का, उनके क्या उस टाइम जज्बात रहे होंगे, क्या फीलिंग्स रही होंगी कि उन्होंने इतनी बड़ी कुर्बानी दे दी और ऐसे हंसते हंसते। अभी थोड़े टाइम पहले ही मैं एक पिंड में गई थी, लोटबंदी, वहाँ पता पड़ा कि पूरे पिंड का जिला बदन किया गया था। और जिला बदन ये नहीं कि बस यहाँ से अब उन्हें कहीं और चले जाओ आप अपना सामान लेके, जिला बदन ये कहता कि उन लोगों के सामने उनका पूरा सामान नीलाम कर दिया गया था, उनके जानवर, उनके बर्तन, घर, सब कुछ नीलाम कर दिया गया था। मतलब मेरे मानना है उस टाइम उन लोगों का कितना अपने महाराज के प्रति, महाराजा रिपुदमन सिंह जी के प्रति कितना प्यार रहा होगा, कितना रिस्पेक्ट रहा होगा कि वो इस हद तक वो करते गए। और जिसमें ये भी पता था कि इन चीज़ों के बारे में शायद महाराजा साहब को कभी पता भी नहीं पड़ पाएगा, पता भी नहीं पड़ पाएगा। लेकिन मैं दीवान टोडरमल सोसाइटी की बहुत थैंकफुल हूँ कि उन्होंने आगे आके ये बोला कि हम इस फंक्शन को बहुत अच्छे से करें, क्योंकि हम लोगों के अकेले फैमिली के बस में नहीं था कि पूरे इस फंक्शन को इतना अच्छे से ऑर्गेनाइज़ कर पाएँ। तो स्पेशली दीवान टोडरमल सोसाइटी ने अप्रोच किया और बोला कि हम इसको एक साथ मिलके करें और इसमें जो बुलाकर सम्मान करें। और एक बात और है जो मीडिया में पता नहीं बोलना चाहिए नहीं, बट मैं कहना चाहूँगी कि इसका जो पूरा एक्सपेंडिचर है, पूरा खर्चा ही ये सोसाइटी उठा रही है, जिसमें अमेरिका से बहादुर सिंह जी हैं, निर्मल सिंह जी हैं, संधू ब्रदर्स हैं, ज्ञान सिंह जी संधू हैं और इंदर बल साहब, इंदरजीत सिंह बल साहब जो अभी आपने बात करी वो हैं। ये लोग इसका पूरा एक्सपेंडिचर उठा रहे हैं। I am very thankful to them. शायद जैतो को एक पूरा एक मतलब एक 100 इयर्स पूरे हो गए हैं, लेकिन इतने सालों बाद अगर हम उनको सब सम्मान देना चाहते हैं तो बहुत खुशी की बात है कि इतने सालों बाद भी लोगों को याद किया जा रहा है। सो 24-25 फरवरी को नाभा में है। और एक चीज़ लखविंदर सिंह जी ने कही थी कि इसमें कोई कंपटीशन नहीं है, एसजीपीसी भी कर रही है, ये सोसाइटी भी कर रही है, पर मेरा मानना है कि जो शहीदों को सम्मान देना, जितने लोग सम्मान देते हैं उतना कम है, तो इसमें कोई कंपटीशन की तो बात ही नहीं रही।
ਰਿਪੁਦਮਨ ਸਿੰਘ ਜੀ ਮੇਰੇ ਪੜ ਪੜ ਦਾਦਾ ਜੀ ਸੀਗੇ ਤੇ ਇਸ ਮਹਿਲ, ਹੀਰਾ ਮਹਿਲ ਨਾਭਾ ਤੋਂ ਅੰਗਰੇਜ਼ਾਂ ਨੇ ਮਹਾਰਾਜਾ ਰਿਪੁਦਮਨ ਸਿੰਘ ਜੀ ਨੂੰ ਅਰੈਸਟ ਕੀਤਾ ਸੀਗਾ ਤੇ ਉਹਨਾਂ ਨੂੰ ਕੋਡੀ ਕਨਾਲ, ਮਤਲਬ ਕਾਲਾ ਪਾਣੀ ਲੈ ਗਏ ਅਰੈਸਟ ਕਰਨ ਲਈ, ਕਿਉਂਕਿ ਰਿਪੁਦਮਨ ਸਿੰਘ ਜੀ ਉਹਨਾਂ ਦੀ ਗੱਲ ਨਹੀਂ ਮੰਨਦੇ ਸੀ। ਹੁਣ ਫੇਰ ਆ ਜਦ ਨਾਭੇ ਵਾਲੇ, ਮਤਲਬ ਨਾਭੇ ਦੇ ਲੋਕ, ਜੈਤੋ ਦੇ ਲੋਕਾਂ ਨੂੰ ਪਤਾ ਪਿਆ, ਫਿਰ ਉਹਨਾਂ ਨੇ ਮੋਰਚਾ ਲਾਇਆ, ਜਿਹਨੂੰ ਅਸੀਂ ਜਾਣਦੇ ਹਾਂ ਜੈਤੋ ਦਾ ਮੋਰਚਾ। ਤੇ ਮੈਂ ਬਹੁਤ thank you ਕਰਦਾ ਦੀਵਾਨ ਟੋਡਰ ਮੱਲ ਸੋਸਾਇਟੀ ਨੂੰ ਕਿ thank you ਕਿ ਅਸੀਂ ਆ ਸਭ ਫੰਕਸ਼ਨ ਮਨਾ ਰਹੇ ਹਾਂ। ਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।